Amritsar police commissionerate ਵੱਲੋਂ ਲੋਹੜੀ ਦੇ ਤਿਉਹਾਰ ਮੌਕੇ ਚਾਈਨਾ ਡੋਰ ਦੇ ਪ੍ਰਕੋਪ ਤੋਂ ਬਚਣ ਲਈ ਭੰਡਾਰੀ ਪੁਲ ਅਤੇ ਐਲੀਵੇਟਿਡ ਰੋਡ ਨੂੰ ਪੂਰੀ ਤਰ੍ਹਾਂ ਟੂ ਵੀਲਰ ਦੇ ਲਈ ਬੰਦ ਕਰ ਦਿੱਤਾ ਗਿਆ ਅਤੇ ਸਿਰਫ ਫੋਰ ਵੀਲਰ ਹੀ ਜਾਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਇਸ ਮੌਕੇ ਟ੍ਰੈਫਿਕ ਪੁਲਿਸ ਅਧਿਕਾਰੀ ਮੰਗਲ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਖਿਆ ਕਿ ਅਕਸਰ ਲੋਹੜੀ ਦੇ ਤਿਉਹਾਰ ਤੇ ਚਾਈਨਾ ਡੋਰ ਦੇ ਨਾਲ ਦੋ ਪਹੀਆ ਵਾਹਨ ਚਾਲਕਾਂ ਨਾਲ ਹਾਦਸੇ ਹੋ ਜਾਂਦੇ ਹਨ, ਜਿਸ ਦੇ ਚੱਲਦਿਆਂ ਪੁਲਿਸ ਵੱਲੋਂ ਖਾਸ ਉਪਰਾਲਾ ਕਰਦੇ ਹੋਏ ਭੰਡਾਰੀ ਪੁਲ ਅਤੇ ਐਲੀਵੇਟਿਡ ਰੋਡ ਨੂੰ ਟੂ ਵੀਲਰ ਦੇ ਲਈ ਪੂਰੀ ਤਰ੍ਹਾਂ ਬੰਦ ਕੀਤਾ ਗਿਆ ਹੈ।
ਅੰਮ੍ਰਿਤਸਰ ਪੁਲਿਸ ਵੱਲੋਂ ਉਪਰਾਲਾ ਕੀਤਾ ਗਿਆ ਜੀ। ਅੱਜ ਅਸੀਂ ਸਪੈਸ਼ਲ ਜਿਹੜੀ ਇੱਕ ਮੁਹਿੰਮ ਛੇੜੀ ਆ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਅਨੁਸਾਰ। ਅੱਜ ਜਿਹੜਾ ਐਲੀਵੇਟਡ ਰੋਡ ਤੇ ਅਸੀਂ ਜਿਹੜੀ ਟੂ ਵੀਲਰ ਦੀ ਐਂਟਰੀ ਉਹ ਬੰਦ ਕੀਤੀ ਹੈ। ਕਾਰਨ ਸਰ ਇਹ ਆ ਕਿ ਅੱਜ ਲੋਹੜੀ ਦਾ ਤਿਉਹਾਰ ਆ ਤੇ ਵੈਸੇ ਤੇ ਪੁਲਿਸ ਵੱਲੋਂ ਜਿਹੜਾ ਵਾ ਕਾਫੀ ਦਿਨਾਂ ਤੋਂ ਹੀ ਤਾਂ ਜਿਹੜਾ ਤੁਹਾਡੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਅਖਬਾਰਾਂ ਰਾਹੀਂ, ਪਲੱਸ ਸਾਡੀ ਐਜੂਕੇਸ਼ਨ ਟੀਮ ਰਾਹੀਂ ਲੋਕਾਂ ਨੂੰ ਅਵੇਅਰ ਕੀਤਾ ਗਿਆ ਕਿ ਚਾਈਨਾ ਡੋਰ ਦੀ ਵਰਤੋਂ ਜਿਹੜੀ ਆ ਉਹ ਕਾਨੂੰਨ ਦੇ ਖਿਲਾਫ ਆ, ਨਹੀਂ ਕਰਨੀ। ਇਹਦੇ ਨਾਲ ਲੋਕਾਂ ਦੀ ਕਾਫੀ ਜਾਨਾਂ ਜਿਹੜੀਆਂ ਵਾ ਉਹ ਜਾ ਚੁੱਕੀਆਂ, ਕਾਫੀ ਇੰਜਰੀਜ਼ ਹੋ ਚੁੱਕੀਆਂ ਨੇ, ਪਰ ਕੁਝ ਲੋਕ ਨੇ ਅਜੇ ਵੀ ਜਿਹੜੇ ਆ ਉਹ ਅ, ਇਹਦੀ ਵਰਤੋਂ ਕਰਦੇ ਆ। ਸੋ ਅਸੀਂ ਅੱਜ ਇਹ ਉਪਰਾਲਾ ਕੀਤਾ ਕਿ ਅਸੀਂ ਟੂ ਵੀਲਰ ਦੀ ਐਂਟਰੀ ਜਿਹੜੀ ਆ ਜੀ ਭੰਡਾਰੀ ਪੁਲ ਤੋਂ ਲੈ ਕੇ ਅਲਫਾ ਮਾਲ ਤੱਕ ਆਉਣ ਜਾਣ ਦੀ ਦੋਨੋਂ ਸਾਈਡਾਂ ਜਿਹੜੀ ਉਹ ਬੰਦ ਕਰਤੀ ਆ। ਟੂ ਵੀਲਰ ਸਾਰਾ ਜਿਹੜਾ ਵਾ ਪੁਲ ਦੇ ਥੱਲੇ ਥੱਲੇ ਹੋਏਗਾ। ਕਾਰਨ ਇਹ ਆ ਕਿ ਕਿਤੇ ਕੋਈ ਕਿਸੇ ਦੇ ਗਲੇ ਵਿੱਚ ਜਾਂ ਕਿਤੇ ਹੋਰ ਜਗ੍ਹਾ ਤੇ ਚਾਈਨਾ ਡੋਰ ਦੇ ਫਸਣ ਕਾਰਨ ਉਹਦਾ ਕੋਈ ਨੁਕਸਾਨ ਨਾ ਹੋ ਜਾਏ, ਕੋਈ ਇੰਜਰੀ ਨਾ ਹੋ ਜਾਏ। ਅੰਮ੍ਰਿਤਸਰ ਦੇ ਜਿੰਨੇ ਵੀ ਐਲੀਵੇਟਡ ਰੋਡ ਨੇ, ਸਾਰਿਆਂ ਤੇ ਅਸੀਂ ਕਰਤਾ ਜੀ। ਜਿਹੜਾ ਬਟਾਲਾ ਰੋਡ ਵਾਲਾ ਵਾ, ਉਹ ਤੇ ਅਸੀਂ ਦੋਨਾਂ ਸਾਈਡ ਤੋਂ ਬੈਰੀਕੇਡਿੰਗ ਕਰਕੇ ਜਿਹੜਾ ਪ੍ਰੋਪਰ ਬੰਦ ਕਰਤਾ ਜੀ। ਕਿਸੇ ਵੀ ਵਹੀਕਲ ਦੀ ਉੱਥੇ ਐਂਟਰੀ ਬੰਦ ਕਰਤੀ, ਪਲੱਸ ਉੱਥੇ ਕਾਰਾਂ ਵੀ ਨਹੀਂ ਜਾ ਰਹੀਆਂ ਜੀ। ਕਾਫੀ ਅ, ਜਿਹੜੇ ਆ ਉਹ ਅ, ਬਹਿਸਬਾਜ਼ੀ ਕਰ ਰਹੇ ਨੇ ਅ, ਲੋਕ ਸਾਡੇ ਕਰਮਚਾਰੀਆਂ ਨਾਲ ਵੀ ਅਸੀਂ ਇੱਧਰ ਨੂੰ ਜਾਣਾ, ਸਾਨੂੰ ਰਾਹ ਦਾ ਨਹੀਂ ਪਤਾ ਜੀ, ਸਾਨੂੰ ਦੇਰੀ ਹੋ ਜਾਏਗੀ। ਪਰ ਮੇਰੀ ਲੋਕਾਂ ਨੂੰ ਜਿਹੜੀ ਆ ਇਹ ਅਪੀਲ ਆ ਕਿ ਜਾਨ ਨਾਲੋਂ ਕੁਝ ਕੀਮਤੀ ਨਹੀਂ ਆ। ਦੋ ਚਾਰ ਮਿੰਟ ਦੀ ਦੇਰੀ ਜਿਹੜੀ ਆ ਕੋਈ ਅ, ਜਾਨ ਨਾਲੋਂ ਕੀਮਤੀ ਨਹੀਂ ਆ। ਸਾਡੀਆਂ ਸਪੈਸ਼ਲ ਟੀਮਾਂ ਜਿਹੜੀਆਂ ਵਾ ਉਹ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਡਰੋਨ ਰਾਹੀਂ ਜਿਹੜੀ ਨਿਗਰਾਨੀ ਰੱਖ ਰਹੀਆਂ ਨੇ।
ਅੰਮ੍ਰਿਤਸਰ ਗੋਲਡਨ ਗੇਟ ਤੋਂ ਜਿਹੜੇ ਰੇਲਵੇ ਸਟੇਸ਼ਨ ਨੂੰ ਐਲੀਵੇਟਰ ਰੋਡ ਜਾਂਦਾ, ਤਸਵੀਰਾਂ ਅਸੀਂ ਤੁਹਾਡੇ ਉਸ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇੱਥੇ ਪੁਲਿਸ ਵੱਲੋਂ ਬੈਰੀਕੇਡ ਕੀਤੀ ਗਈ ਹੈ। ਐਲੀਵੇਟਰ ਰੋਡ ਜਿੱਥੇ ਸ਼ੁਰੂ ਹੁੰਦਾ, ਉੱਥੇ ਬੈਰੀਕੇਡ ਕਰਕੇ ਦੋ ਪਹੀਆ ਜਿਹੜੇ ਵਾਹਨ ਹੈ, ਉਹਨਾਂ ਨੂੰ ਐਲੀਵੇਟਰ ਰੋਡ ਦੇ ਉੱਪਰ ਚੜ੍ਹਨ ਤੋਂ ਮਨਾਹੀ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹੋਇਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਤ- ਜਿਹੜਾ ਲੋਹੜੀ ਦਾ ਤਿਉਹਾਰ ਚੱਲ ਰਿਹਾ, ਉੱਥੇ ਲੋਕੀ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰ ਰਹੇ, ਕੋਈ ਵੱਡਾ ਹਾਦਸਾ ਨਾ ਹੋ ਜਾਵੇ, ਇਸ ਲਈ ਦੋ ਪਹੀਆ ਜਿਹੜਾ ਵਾਹਨ ਹੈ, ਉਹਨਾਂ ਨੂੰ ਮਨਾ ਕੀਤਾ ਜਾ ਰਿਹਾ ਕਿ ਉਹ ਐਲੀਵੇਟਰ ਰੋਡ ਦੇ ਉੱਪਰ ਨਾ ਚੜ੍ਹਨ। Amritsar Fastway khabarnama ਕੈਮਰਾਮੈਨ ਪਰੇਸ਼ ਸ਼ਰਮਾ ਦਾ ਰਕੇਸ਼ ਕੁਮਾਰ।